ਆਪ ਵਿਧਾਇਕ ਦੇ ਨਾਲ ਵੱਡੀ ਘਟਨਾ ਹੋਈ ਹੈ। ਦਰਅਸਲ ਚਮਕੌਰ ਸਾਹਿਬ ਤੋਂ ਆਪ ਵਿਧਾਇਕ ਡਾਕਟਰ ਚਰਨਜੀਤ ਸਿੰਘ ਦੀ ਗੱਡੀ ਨਾਲ ਹਾਦਸਾ ਹੋਇਆ। ਵਿਧਾਇਕ ਦੀ i20 ਗੱਡੀ ਇੱਕ ਮਹਿਲਾ ਦੀ ਗੱਡੀ ਨਾਲ ਟਕਰਾ ਗਈ, ਜਿਸ ਤੋਂ ਬਾਅਦ ਮਹਿਲਾ ਗੰਭੀਰ ਰੂਪ ਨਾਲ ਜ਼ਖਮੀ ਹੋ ਗਈ। ਗੱਡੀ 'ਚ ਸਵਾਰ ਮਹਿਲਾ ਜ਼ਖਮੀ ਹੋ ਗਈ ਨੇ, ਉਸ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ। ਹਾਦਸੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਆਪ ਵਿਧਾਇਕ ਦੇ ਨਾਲ ਵੱਡੀ ਘਟਨਾ ਹੋਈ ਹੈ। ਦਰਅਸਲ ਚਮਕੌਰ ਸਾਹਿਬ ਤੋਂ ਆਪ ਵਿਧਾਇਕ ਡਾਕਟਰ ਚਰਨਜੀਤ ਸਿੰਘ ਦੀ ਗੱਡੀ ਨਾਲ ਹਾਦਸਾ ਹੋਇਆ। ਵਿਧਾਇਕ ਦੀ i20 ਗੱਡੀ ਇੱਕ ਮਹਿਲਾ ਦੀ ਗੱਡੀ ਨਾਲ ਟਕਰਾ ਗਈ, ਜਿਸ ਤੋਂ ਬਾਅਦ ਮਹਿਲਾ ਗੰਭੀਰ ਰੂਪ ਨਾਲ ਜ਼ਖਮੀ ਹੋ ਗਈ। ਗੱਡੀ 'ਚ ਸਵਾਰ ਮਹਿਲਾ ਜ਼ਖਮੀ ਹੋ ਗਈ ਨੇ, ਉਸ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ। ਹਾਦਸੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਆਪ ਵਿਧਾਇਕ ਦੇ ਨਾਲ ਵੱਡੀ ਘਟਨਾ ਹੋਈ ਹੈ। ਦਰਅਸਲ ਚਮਕੌਰ ਸਾਹਿਬ ਤੋਂ ਆਪ ਵਿਧਾਇਕ ਡਾਕਟਰ ਚਰਨਜੀਤ ਸਿੰਘ ਦੀ ਗੱਡੀ ਨਾਲ ਹਾਦਸਾ ਹੋਇਆ। ਵਿਧਾਇਕ ਦੀ i20 ਗੱਡੀ ਇੱਕ ਮਹਿਲਾ ਦੀ ਗੱਡੀ ਨਾਲ ਟਕਰਾ ਗਈ, ਜਿਸ ਤੋਂ ਬਾਅਦ ਮਹਿਲਾ ਗੰਭੀਰ ਰੂਪ ਨਾਲ ਜ਼ਖਮੀ ਹੋ ਗਈ। ਗੱਡੀ 'ਚ ਸਵਾਰ ਮਹਿਲਾ ਜ਼ਖਮੀ ਹੋ ਗਈ ਨੇ, ਉਸ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ। ਹਾਦਸੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਆਪ ਵਿਧਾਇਕ ਦੇ ਨਾਲ ਵੱਡੀ ਘਟਨਾ ਹੋਈ ਹੈ। ਦਰਅਸਲ ਚਮਕੌਰ ਸਾਹਿਬ ਤੋਂ ਆਪ ਵਿਧਾਇਕ ਡਾਕਟਰ ਚਰਨਜੀਤ ਸਿੰਘ ਦੀ ਗੱਡੀ ਨਾਲ ਹਾਦਸਾ ਹੋਇਆ। ਵਿਧਾਇਕ ਦੀ i20 ਗੱਡੀ ਇੱਕ ਮਹਿਲਾ ਦੀ ਗੱਡੀ ਨਾਲ ਟਕਰਾ ਗਈ, ਜਿਸ ਤੋਂ ਬਾਅਦ ਮਹਿਲਾ ਗੰਭੀਰ ਰੂਪ ਨਾਲ ਜ਼ਖਮੀ ਹੋ ਗਈ। ਗੱਡੀ 'ਚ ਸਵਾਰ ਮਹਿਲਾ ਜ਼ਖਮੀ ਹੋ ਗਈ ਨੇ, ਉਸ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ। ਹਾਦਸੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਆਪ ਵਿਧਾਇਕ ਦੇ ਨਾਲ ਵੱਡੀ ਘਟਨਾ ਹੋਈ ਹੈ। ਦਰਅਸਲ ਚਮਕੌਰ ਸਾਹਿਬ ਤੋਂ ਆਪ ਵਿਧਾਇਕ ਡਾਕਟਰ ਚਰਨਜੀਤ ਸਿੰਘ ਦੀ ਗੱਡੀ ਨਾਲ ਹਾਦਸਾ ਹੋਇਆ। ਵਿਧਾਇਕ ਦੀ i20 ਗੱਡੀ ਇੱਕ ਮਹਿਲਾ ਦੀ ਗੱਡੀ ਨਾਲ ਟਕਰਾ ਗਈ, ਜਿਸ ਤੋਂ ਬਾਅਦ ਮਹਿਲਾ ਗੰਭੀਰ ਰੂਪ ਨਾਲ ਜ਼ਖਮੀ ਹੋ ਗਈ। ਗੱਡੀ 'ਚ ਸਵਾਰ ਮਹਿਲਾ ਜ਼ਖਮੀ ਹੋ ਗਈ ਨੇ, ਉਸ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ। ਹਾਦਸੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਆਪ ਵਿਧਾਇਕ ਦੇ ਨਾਲ ਵੱਡੀ ਘਟਨਾ ਹੋਈ ਹੈ। ਦਰਅਸਲ ਚਮਕੌਰ ਸਾਹਿਬ ਤੋਂ ਆਪ ਵਿਧਾਇਕ ਡਾਕਟਰ ਚਰਨਜੀਤ ਸਿੰਘ ਦੀ ਗੱਡੀ ਨਾਲ ਹਾਦਸਾ ਹੋਇਆ। ਵਿਧਾਇਕ ਦੀ i20 ਗੱਡੀ ਇੱਕ ਮਹਿਲਾ ਦੀ ਗੱਡੀ ਨਾਲ ਟਕਰਾ ਗਈ, ਜਿਸ ਤੋਂ ਬਾਅਦ ਮਹਿਲਾ ਗੰਭੀਰ ਰੂਪ ਨਾਲ ਜ਼ਖਮੀ ਹੋ ਗਈ। ਗੱਡੀ 'ਚ ਸਵਾਰ ਮਹਿਲਾ ਜ਼ਖਮੀ ਹੋ ਗਈ ਨੇ, ਉਸ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ। ਹਾਦਸੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਆਪ ਵਿਧਾਇਕ ਦੇ ਨਾਲ ਵੱਡੀ ਘਟਨਾ ਹੋਈ ਹੈ। ਦਰਅਸਲ ਚਮਕੌਰ ਸਾਹਿਬ ਤੋਂ ਆਪ ਵਿਧਾਇਕ ਡਾਕਟਰ ਚਰਨਜੀਤ ਸਿੰਘ ਦੀ ਗੱਡੀ ਨਾਲ ਹਾਦਸਾ ਹੋਇਆ। ਵਿਧਾਇਕ ਦੀ i20 ਗੱਡੀ ਇੱਕ ਮਹਿਲਾ ਦੀ ਗੱਡੀ ਨਾਲ ਟਕਰਾ ਗਈ, ਜਿਸ ਤੋਂ ਬਾਅਦ ਮਹਿਲਾ ਗੰਭੀਰ ਰੂਪ ਨਾਲ ਜ਼ਖਮੀ ਹੋ ਗਈ। ਗੱਡੀ 'ਚ ਸਵਾਰ ਮਹਿਲਾ ਜ਼ਖਮੀ ਹੋ ਗਈ ਨੇ, ਉਸ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ। ਹਾਦਸੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਆਪ ਵਿਧਾਇਕ ਦੇ ਨਾਲ ਵੱਡੀ ਘਟਨਾ ਹੋਈ ਹੈ। ਦਰਅਸਲ ਚਮਕੌਰ ਸਾਹਿਬ ਤੋਂ ਆਪ ਵਿਧਾਇਕ ਡਾਕਟਰ ਚਰਨਜੀਤ ਸਿੰਘ ਦੀ ਗੱਡੀ ਨਾਲ ਹਾਦਸਾ ਹੋਇਆ। ਵਿਧਾਇਕ ਦੀ i20 ਗੱਡੀ ਇੱਕ ਮਹਿਲਾ ਦੀ ਗੱਡੀ ਨਾਲ ਟਕਰਾ ਗਈ, ਜਿਸ ਤੋਂ ਬਾਅਦ ਮਹਿਲਾ ਗੰਭੀਰ ਰੂਪ ਨਾਲ ਜ਼ਖਮੀ ਹੋ ਗਈ। ਗੱਡੀ 'ਚ ਸਵਾਰ ਮਹਿਲਾ ਜ਼ਖਮੀ ਹੋ ਗਈ ਨੇ, ਉਸ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ। ਹਾਦਸੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ।